ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ ਜੀ। ਸੋ ਦੋਸਤੋ, ਅੱਜ ਦਾ ਜਿਹੜਾ ਵਿਸ਼ਾ ਹੈ ਉਹ ਹੈ ਜੀ ਚੁੱਪ, ਚੁੱਪ ਰਹਿਣਾ, ਹਨਾ। ਇਹ ਥੰਬਨੇਲ ਤੇ ਤੁਸੀਂ ਪੜ੍ਹਿਆ ਵੀ ਲਿਖਿਆ ਹੈ ਵੀ ਚੁੱਪ ਰਹਿਣ ਦੇ ਫਾਇਦੇ, ਹਨਾ। ਚੁੱਪ ਰਹੋਗੇ ਤਾਂ ਖੁਸ਼ ਰਹੋਗੇ, ਸੁਖੀ ਰਹੋਗੇ। ਸੋ ਤਿੰਨ ਫਾਇਦੇ ਦੱਸਾਂਗੇ ਚੁੱਪ ਰਹਿਣ ਦੇ ਵੀ ਕੀ ਕੀ ਫਾਇਦੇ ਨੇ ਸਾਡੀ ਜ਼ਿੰਦਗੀ ਦੇ ਵਿੱਚ। ਤੇ ਜਿਹੜਾ ਤੀਸਰਾ ਫਾਇਦਾ ਉਹਦਾ ਬਹੁਤ ਹੀ ਕਾਰਾਗਰ ਆ, ਹਨਾ, ਬਹੁਤ ਵਧੀਆ ਚੀਜ਼ ਆ ਸਾਡੀ ਜ਼ਿੰਦਗੀ ਦੇ ਵਾਸਤੇ, ਹਨਾ। ਸੋ ਕਿਹੜੇ ਕਿਹੜੇ ਫਾਇਦੇ ਨੇ ਚੁੱਪ ਰਹਿਣ ਦੇ, ਹਨਾ, ਤੇ ਉਹ ਆਪਾਂ ਗੱਲ ਕਰਾਂਗੇ ਜੀ। ਵੀਡੀਓ ਪੂਰੀ ਧਿਆਨ ਨਾਲ ਸੁਣਿਓ। ਨੰਬਰ 1 ਤੇ ਆਪਾਂ ਗੱਲ ਕਰਾਂਗੇ ਜੀ, ਜਦੋਂ ਕਿਤੇ ਕਿਤੇ ਵੀ ਕਿਸੇ ਦਾ ਵੀ ਝਗੜਾ ਹੋ ਜਾਂਦਾ ਕਿਸੇ ਗੱਲ ਨੂੰ ਲੈ ਕੇ, ਹਨਾ, ਚਾਹੇ ਘਰ 'ਚ ਹੋਵੇ ਚਾਹੇ ਬਾਹਰ ਹੋਵੇ, ਹਨਾ, ਕਿਉਂਕਿ ਜਦੋਂ ਝਗੜਾ ਹੁੰਦਾ ਤਾਂ ਝਗੜਾ ਜਿਹੜਾ ਹੁੰਦਾ ਨਾ ਸਾਡੇ ਮਾਈਂਡ ਨੂੰ ਆਊਟ ਆਫ ਕੰਟਰੋਲ ਕਰ ਦਿੰਦਾ, ਹਨਾ। ਜਦ ਇੱਕ ਬੰਦਾ ਬੋਲਦਾ ਤਾਂ ਦੂਸਰਾ ਰਿਪਲਾਈ ਕਰਦਾ ਉਸਦਾ, ਹਨਾ, ਉਸ ਕਿਸੇ ਗੱਲ ਦਾ, ਫਿਰ ਉਹ ਗੱਲ ਵੱਧਦੀ ਵੱਧਦੀ ਬਹੁਤ ਜ਼ਿਆਦਾ ਹੱਦ ਤੱਕ ਵੱਧ ਜਾਂਦੀ ਹੈ, ਹਨਾ। ਸੋ ਇੱਥੇ ਮੈਂ ਇੱਕ ਗੱਲ ਕਹੂੰਗਾ ਵੀ ਜੇ ਤੁਸੀਂ ਇੱਥੇ ਆਪਾਂ ਚੁੱਪ ਨੂੰ ਮਾਇਨੇ ਰੱਖਾਂਗੇ, ਮੰਨ ਲਓ ਇੱਕ ਬੰਦਾ ਬੋਲਦਾ ਤੇ ਦੂਸਰਾ ਬੰਦਾ ਚੁੱਪ ਕਰ ਜਾਂਦਾ ਜੇ, ਹਨਾ, ਤਾਂ ਜਿਹੜਾ ਪਹਿਲਾ ਬੰਦਾ ਜਿਹੜਾ ਝਗੜਾ ਕਰਦਾ ਉਹ ਇੱਕ ਵਾਰ ਇੱਕ ਦੋ ਚਾਰ ਗੱਲਾਂ ਦਾ ਕਹਿ ਕੇ ਚੁੱਪ ਹੋ ਜਾਊਗਾ ਆਪ, ਨਾ, ਕਿਉਂਕਿ ਉਹਨੂੰ ਕੋਈ ਰਿਪਲਾਈ ਨਹੀਂ ਮਿਲੂਗਾ, ਰਿਸਪੌਂਸ ਨਹੀਂ ਮਿਲੂਗਾ। ਜੇ ਇੱਧਰੋਂ ਵੀ ਰਿਸਪੌਂਸ ਆਊਗਾ, ਤੁਸੀਂ ਚੁੱਪ ਨਹੀਂ ਹੋਵੋਗੇ, ਤੁਸੀਂ ਵੀ, ਹਨਾ, ਕੁਝ ਬੋਲੋਗੇ, ਕੁਝ ਉਹ ਬੋਲੂਗਾ, ਉਹ ਝਗੜਾ ਵੱਧਦਾ ਜਾਂਦਾ, ਹਨਾ। ਸੋ ਇਹਦਾ ਤੁਹਾਡੀ ਸਿਹਤ ਤੇ ਬਹੁਤ ਮਾੜਾ ਅਸਰ ਪੈਂਦਾ। ਤੁਹਾਡਾ ਬ੍ਰੇਨ ਜਿਹੜਾ ਹੁੰਦਾ ਨਾ, ਉਹ ਇੱਕ ਟੈਂਪਰ ਦੇ ਵਿੱਚ ਆ ਜਾਂਦਾ, ਗੁੱਸੇ ਵਿੱਚ ਆ ਜਾਂਦਾ ਤੇ ਆਊਟ ਆਫ ਕੰਟਰੋਲ ਹੋ ਜਾਂਦਾ ਬੰਦਾ ਤੇ ਗੁੱਸੇ ਵਿੱਚ ਬਹੁਤ ਕੁਝ ਹੋ ਜਾਂਦਾ, ਹਨਾ। ਸੋ ਚੁੱਪ ਰਹਿਣ ਦਾ ਇੱਕ ਇਹ ਫਾਇਦਾ ਵੀ ਹੈ ਨਾ, ਝਗੜਾ ਖਤਮ ਹੁੰਦਾ ਆ ਤੇ ਤੁਹਾਡੀ ਸਿਹਤ ਵੀ ਠੀਕ ਰਹੂਗੀ ਇਸ ਨਾਲ, ਠੀਕ ਹੈ। ਇਹ ਪਹਿਲੇ ਨੰਬਰ ਦਾ ਫਾਇਦਾ ਸੀਗਾ। ਦੂਜੇ ਨੰਬਰ ਤੇ ਚੁੱਪ ਰਹਿਣ ਦਾ ਫਾਇਦਾ ਇਹ ਹੁੰਦਾ, ਜਿੱਦਾਂ ਕਈ ਸਾਡੇ ਰਿਸ਼ਤੇ ਹੁੰਦੇ ਆ ਇਦਾਂ ਦੇ, ਹਨਾ, ਜਿਨ੍ਹਾਂ ਨੂੰ ਅਸੀਂ ਖਵਾਉਣਾ, ਸੌਰੀ ਮਾਫ ਕਰਨਾ, ਗਵਾਉਣਾ ਨਹੀਂ ਚਾਹੁੰਦੇ, ਹਨਾ, ਵੀ ਖਤਮ ਨਹੀਂ ਕਰਨਾ ਚਾਹੁੰਦੇ। ਸੋ ਜੇ ਤੁਸੀਂ ਰਿਸ਼ਤਾ ਖਤਮ ਨਹੀਂ ਕਰਨਾ ਚਾਹੁੰਦੇ, ਉੱਥੇ ਚੁੱਪ ਹੀ ਭਲੀ ਹੁੰਦੀ ਹੈ, ਹਨਾ। ਮੰਨ ਲਓ ਕਿਸੇ ਕਾਰਨ ਕਰਕੇ ਤੁਹਾਡੇ 'ਚ ਬਹਿਸਬਾਜ਼ੀ ਹੋ ਜਾਂਦੀ ਹੈ, ਤੁਸੀਂ ਕਹਿੰਦੇ ਨਹੀਂ ਯਾਰ ਮੇਰਾ ਰਿਸ਼ਤਾ ਨਾ ਟੁੱਟ ਜੇ, ਹਨਾ, ਚਾਹੇ ਉਹ ਭਰਾਵਾਂ ਦਾ ਹੋਵੇ, ਚਾਹੇ ਹਸਬੈਂਡ ਵਾਈਫ ਦਾ ਹੋਵੇ, ਚਾਹੇ ਕੋਈ ਵੀ, ਚਾਹੇ ਯਾਰੀ ਦੋਸਤੀ ਹੋਵੇ, ਹਨਾ, ਉੱਥੇ ਜੇ ਤੁਸੀਂ ਚੁੱਪ ਰਹੋਗੇ ਤੁਹਾਡਾ ਉਹ ਰਿਸ਼ਤਾ ਕਿਤੇ ਨਾ ਕਿਤੇ ਬਚ ਜਾਊਗਾ, ਸੇਫ ਰਹੂਗਾ, ਠੀਕ ਹੈ ਜੀ। ਦੂਜੇ ਨੰਬਰ ਤੇ ਇਹ ਫਾਇਦਾ ਹੁੰਦਾ। ਹੁਣ ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ, ਜਿਹੜਾ ਸਭ ਤੋਂ ਵੱਡਾ ਫਾਇਦਾ ਹੁੰਦਾ ਇਹ ਆ ਕਿ ਤੁਸੀਂ ਮੰਨ ਲਓ, ਇਹ 'ਚ ਆਪਾਂ ਝਗੜੇ ਦੀ ਗੱਲ ਨਹੀਂ ਕਰਾਂਗੇ। ਮੰਨ ਲਓ ਤੁਸੀਂ 8-10 ਬੰਦੇ ਕਿਤੇ ਬੈਠੇ ਹੋ ਨਾ, ਕਿਸੇ ਮਹਿਫਿਲ ਦੇ ਵਿੱਚ ਬੈਠੇ ਹੋ ਜਾਂ ਕਿਸੇ ਪਾਰਟੀ ਵਿੱਚ ਬੈਠੇ ਹੋ ਜਾਂ ਕਿਤੇ ਨਾ ਕਿਤੇ ਗਰੁੱਪ 'ਚ ਬੈਠੇ ਹੋ ਨਾ, ਕਈ ਵਾਰ ਬੰਦਾ ਜਜ਼ਬਾਤੀ ਹੋ ਕੇ ਨਾ ਆਪਣੇ ਦਿਲ ਦੀਆਂ ਗੱਲਾਂ ਦੂਸਰੇ ਬੰਦੇ ਨਾਲ ਸ਼ੇਅਰ ਕਰ ਦਿੰਦਾ, ਹਨਾ, ਵੀ ਯਾਨੀ ਕਿ ਹਰੇਕ ਗੱਲ ਉਹਦੇ ਕੋਲ ਖੋਲ੍ਹ ਦੇਣੀ, ਆਪਣੀ ਫੈਮਿਲੀ ਬਾਰੇ, ਆਪਣੇ ਬਿਜ਼ਨਸ ਬਾਰੇ, ਆਪਣੀ ਇਨਕਮ ਬਾਰੇ, ਹਨਾ। ਸੋ ਉਸ ਨਾਲ ਤੁਹਾਡੀਆਂ ਕਮਜ਼ੋਰੀਆਂ ਵੀ ਉਸ ਬੰਦੇ ਨੂੰ ਪਤਾ ਲੱਗ ਜਾਂਦੀਆਂ ਨੇ ਜਿੰਨਾ ਤੁਸੀਂ ਵੱਧ ਬੋਲਦੇ ਹੋ, ਹਨਾ। ਸੋ ਕੋਸ਼ਿਸ਼ ਕਰੋ ਜਦੋਂ ਇਕੱਠ ਵਿੱਚ ਬੈਠੇ ਹੋਵੋ, ਗਰੁੱਪ ਵਿੱਚ ਬੈਠੇ ਹੋ, ਤਾਂ ਘੱਟ ਤੋਂ ਘੱਟ ਬੋਲਣ ਦੀ ਕੋਸ਼ਿਸ਼ ਕਰੋ, ਆਪਣੀਆਂ ਪਰਸਨਲ ਗੱਲਾਂ ਕਦੇ ਵੀ ਸ਼ੇਅਰ ਨਾ ਕਰੋ, ਥੋੜ੍ਹਾ ਜਿਹਾ ਚੁੱਪ ਰਹੋ ਉਹਨਾਂ ਚੀਜ਼ਾਂ ਨੂੰ ਲੈ ਕੇ। ਉਹ ਚੀਜ਼ਾਂ ਤੁਹਾਡੇ ਫਿਊਚਰ ਲਈ ਫਾਇਦੇਮੰਦ ਹੋਣਗੀਆਂ, ਕਿਉਂਕਿ ਪਤਾ ਨਹੀਂ ਹੁੰਦਾ ਕਿ ਸਾਹਮਣੇ ਵਾਲੇ ਦੇ ਦਿਲ ਵਿੱਚ ਕੀ ਆ ਨਾ, ਉਹ ਸਾਡੇ ਬਾਰੇ ਕੀ ਸੋਚਦਾ, ਕੀ ਪਲਾਨ ਕਰ ਸਕਦਾ, ਠੀਕ ਆ। ਇਸ ਲਈ ਆਪਣੀਆਂ ਪਰਸਨਲ ਗੱਲਾਂ ਤੇ ਜਾਂ ਬਿਜ਼ਨਸ ਨੂੰ ਲੈ ਕੇ ਜਾਂ ਇਨਕਮ ਲੈ ਕੇ ਕਦੇ ਵੀ ਕਿਸੇ ਨਾਲ ਸ਼ੇਅਰ ਨਾ ਕਰਿਓ। ਸੋ ਇਹ ਚੁੱਪ ਰਹਿਣ ਦੇ ਫਾਇਦੇ ਆ। ਸੋ ਜੇ ਚੁੱਪ ਰਹੋਗੇ ਤਾਂ ਫਾਇਦੇ 'ਚ ਰਹੋਗੇ, ਸੁਖੀ ਰਹੋਗੇ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।